ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਰਹੀ ਹੈ, ਰੀੜ ਦੀ ਹੱਡੀ ਟੁੱਟ ਚੁੱਕੀ ਹੈ, ਯਾਨੀ ਭਗਵੰਤ ਮਾਨ ਦਾ ਐਕਸੀਡੈਂਟ ਹੋ ਗਿਆ ਔਰ ਦੂਜਾ ਨੰਬਰ ਜਿਹੜੀ ਰੀੜ ਦੀ ਹੱਡੀ ਟੁੱਟੀ ਹੈ, ਉਹਦੇ ਵਿੱਚ ਬੇਹੱਦ ਜ਼ਿਆਦਾ ਹੈਰਾਨੀਜਨਕ ਮਾਮਲਾ, ਉਹ ਵੀ ਮੈਂ ਤੁਹਾਨੂੰ ਉਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਦੇ ਨਾਲ ਭਾਣਾ ਵਰਤ ਗਿਆ, ਬਹੁਤ ਤਗੜਾ ਯਾਨੀ ਇੱਕ ਐਕਸੀਡੈਂਟ ਹੋਇਆ, ਉਹਦੇ ਵਿੱਚ ਰੀੜ ਦੀ ਹੱਡੀ ਟੁੱਟ ਗਈ ਹੈ। ਤਾਂ ਹੁਣ ਡਾਕਟਰ ਕੀ ਕਹਿ ਰਹੇ ਨੇ, ਉਹ ਵੀ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ। ਸਿੱਧਾ ਯਾਨੀ ਇੱਕ ਵੀਡੀਓ ਰਿਲੀਜ਼ ਕੀਤਾ ਗਿਆ, ਜਿਹੜੇ ਕਿ ਡਾਕਟਰ ਨੇ ਉਹਨਾਂ ਦਾ ਇੱਕ ਵੀਡੀਓ ਰਿਲੀਜ਼ ਹੋਇਆ, ਜਿਹਦੇ ਵਿੱਚ ਸੀਐਮ ਮਾਨ ਬਾਰੇ ਉਹ ਜਾਣਕਾਰੀ ਦੇ ਰਹੇ ਨੇ। ਬੇਹੱਦ ਜ਼ਿਆਦਾ ਨਾਜ਼ੁਕ ਸਥਿਤੀ ਬਣੀ ਹੋਈ ਹੈ, ਕਿਉਂਕਿ ਦਿੱਲੀ ਦੇ ਵਿੱਚ ਬੀਤੇ ਦਿਨੀ ਜਿਹੜਾ ਕਿ ਅਰਵਿੰਦ ਕੇਜਰੀਵਾਲ ਹਾਰੇ ਨੇ, ਉਹਦੀ ਹਾਰ ਨੂੰ ਲੈ ਕੇ ਬੜੇ ਹੀ ਚਿੰਤਤ ਸੀਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਔਰ ਦੂਜੇ ਪਾਸੇ ਉਹ ਇੱਕ ਪੰਜਾਬ ਨੂੰ ਜਾਨੀ ਨਿਕਲਦੇ ਨੇ, ਉਸ ਤੋਂ ਬਾਅਦ ਇੱਕ ਬਹੁਤ ਵੱਡਾ ਯਾਨੀ ਇੱਕ ਭਾਣਾ ਵਾਪਰ ਜਾਂਦਾ ਹੈ, ਬੇਹੱਦ ਜ਼ਿਆਦਾ ਇੱਕ ਭਿਆਨਕ ਯਾਨੀ ਕਹਿ ਸਕਦੇ ਇੱਕ ਐਕਸੀਡੈਂਟ ਦਾ ਹੋਣਾ। ਔਰ ਸੀਐਮ ਮਾਨ ਦੇ ਨਾਲ ਲੋਕ ਤਾਂ ਇਹ ਵੀ ਕਹਿ ਰਹੇ ਨੇ ਵਿੱਚ ਕਿ ਜਿਹੜਾ ਇਹ ਭਾਣਾ ਵਾਪਰਿਆ, ਇਹ ਦਰਅਸਲ ਪੰਜਾਬ ਦੇ ਲੋਕਾਂ ਦੀ ਬਦਦੁਆ ਕਹਿ ਰਹੇ ਨੇ, ਪਰ ਮੈਂ ਕਹੂੰਗਾ ਕਿ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਪਰ ਦਰਅਸਲ ਇਹ ਜਿਹੜਾ ਵੀਡੀਓ ਹੈ ਇਹ ਜਾਰੀ ਹੋ ਗਿਆ ਔਰ ਡਾਕਟਰ ਕੀ ਕਹਿ ਰਹੇ ਨੇ ਇਹ ਮੈਂ ਤੁਹਾਨੂੰ ਅੱਜ ਲਾਈਵ ਸੁਣਾਉਂਗਾ। ਤੇ ਸੀਐਮ ਮਾਨ ਦੇ ਨਾਲ ਜਿਹੜੀ ਗੱਲ ਵਾਪਰੀ ਹੈ, ਇਹਨੂੰ ਲੈ ਕੇ ਪੰਜਾਬ ਦੇ ਜਿੰਨੇ ਵੀ ਚਾਹਣ ਵਾਲੇ ਲੋਕ ਨੇ ਭਗਵੰਤ ਮਾਨ ਨੂੰ, ਉਹਨਾਂ ਨੇ ਇਹ ਬੜੀ ਯਾਨੀ ਕਿ ਇੱਕ ਆਪਣੇ ਵੱਲੋਂ ਇੱਕ ਬਹੁਤ ਜ਼ਿਆਦਾ ਇੱਕ ਦੁੱਖ ਦੀ ਘੜੀ ਹੈ ਉਹਨਾਂ ਲੋਕਾਂ ਦੇ ਲਈ ਜਿਹੜੇ ਕਿ ਭਗਵੰਤ ਮਾਨ ਨੂੰ ਦਿਲੋਂ ਚਾਹੁੰਦੇ ਨੇ। ਔਰ ਮੈਂ ਵੀ ਕਾਮਨਾ ਕਰਦਾ ਕਿ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜਿਉਂਦੇ ਵਸਦੇ ਰੱਖੇ, ਕਿਉਂਕਿ ਜਿਹੜੀ ਗੱਲ ਡਾਕਟਰ ਕਹਿ ਰਹੇ ਨੇ ਬੇਹੱਦ ਜ਼ਿਆਦਾ ਨਾਜ਼ੁਕ ਸਥਿਤੀ ਬਣੀ ਹੋਈ ਹੈ ਤੇ ਡਾਕਟਰਾਂ ਨੇ ਇੱਕ ਡਰਾ ਦੇਣ ਵਾਲਾ ਖੁਲਾਸਾ ਕੀਤਾ ਪੰਜਾਬ ਦੇ ਮੁੱਖ ਮੰਤਰੀ ਦੇ ਲਈ। ਤਾਂ ਹੁਣ ਤੁਸੀਂ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਪੂਰੀ ਤਰ੍ਹਾਂ ਯਾਨੀ ਆਪਣੇ ਜ਼ਮੀਰ ਦੇ ਨਾਲ ਇਹਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇੱਕ ਪੰਜਾਬੀ ਤੱਕ ਇਹ ਵੀਡੀਓ ਪਹੁੰਚੇ ਔਰ ਪੰਜਾਬ ਦੇ ਮੁੱਖ ਮੰਤਰੀ ਦਾ ਯਾਨੀ ਇਹ ਸੁਨੇਹਾ ਹਰ ਇੱਕ ਪੰਜਾਬੀ ਤੱਕ ਜਾਵੇ। ਤਾਂ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਕਹਿੰਦੇ ਦੁਸ਼ਮਣ ਮਰੇ ਖੁਸ਼ੀ ਨਾ ਮਨਾਈਏ, ਸੱਜਣਾ ਨੇ ਵੀ ਮਰ ਜਾਣਾ। ਪਰ ਅੱਜ ਇੰਨੀ ਕੁ ਖੁਸ਼ੀ ਆ ਨਾ, ਇਹ ਖਤਮ ਹੋ ਰਹੇ ਨੇ। ਕੇਜਰੀਵਾਲ ਕੇਜਰੀਵਾਲ ਹੁਣ ਕੋਈ ਨਹੀਂ ਤੇਰੇ ਨਾਲ। ਪੰਜਾਬ ਵਾਸਤੇ ਬੜੀ ਔਖੀ ਘੜੀ। ਅਲੀ ਬਾਬਾ ਚਾਲੀ ਚੋਰ, ਇਹਨਾਂ ਨੇ ਪੰਜਾਹ ਪੈਸੇ ਦਾ ਪੰਜਾਬ ਨੂੰ ਖਾ ਗਏ ਦਿੱਲੀ ਵਾਲੇ ਜਿਹੜੇ ਆਮ ਆਦਮੀ ਦੇ ਲੋਕ ਨੇ। ਤੇ ਹੁਣ ਇਹਨਾਂ ਦਾ ਅਗਲਾ ਨਿਸ਼ਾਨਾ, ਵਿਹਲੇ ਹੋ ਗਏ ਨਾ ਦਿੱਲੀ ਤੋਂ, ਆ ਕੇ ਲੁੱਟ ਖੁੱਟ ਗੁੰਡਾਗਰਦੀ ਪੰਜਾਬ ਮਚਾਉਣਗੇ। ਇੱਕ ਆਮ ਬੰਦਾ ਜਿਹਦੀ ਔਕਾਤ ਨਹੀਂ ਐਮਸੀ ਵੀ ਬਣ ਸਕੇ ਕੇਜਰੀਵਾਲ ਵਰਗਾ, ਉਹਨੂੰ ਲੋਕਾਂ ਨੇ ਐਡੀ ਵੱਡੀ ਰਾਜ ਸੱਤਾ ਪੈਦਾ ਕਰਤੀ, ਬਦਲਾਵ ਦੇ ਨਾਂ ਤੇ ਦੇਤੀ। ਤੇ ਕੀ ਇਹਨੇ ਕੀਤਾ? ਲੋਕਾਂ ਦੀਆਂ ਕਦਰਾਂ ਕੀਮਤਾਂ ਦਾ ਕਿਸ ਤਰ੍ਹਾਂ ਘਾਣ ਕੀਤਾ ਇਹਨੇ।
ਅੰਨਾ ਅੰਦੋਲਨ ਉਸ ਸਿਸਟਮ ਚੋਂ ਇਹ ਚੋਰ ਮੋਰੀ ਰਾਹੀਂ ਨਿਕਲ ਕੇ ਆ ਕੇ ਅੱਜ ਦਿੱਲੀ ਦੇ ਲੋਕਾਂ ਦੇ ਸਿਰਾਂ ਤੇ ਬੈਠੇ ਸੀ। ਪੰਜਾਬ ਜਿੱਥੇ ਸੱਤ ਸੱਤ ਫੁੱਟ ਦੇ, ਅੱਠ ਅੱਠ ਫੁੱਟ ਦੇ ਨੌਜਵਾਨ ਆ, ਉੱਥੇ ਡੇਢ ਫੁੱਟ ਦਾ ਕੇਜਰੀਵਾਲ ਨੇ ਆ ਕੇ ਪੰਜਾਬ ਦਾ ਸਿਸਟਮ ਚਲਾਉਣਾ ਚਾਹਿਆ। ਮੈਂ ਕਹਿੰਦਾ ਸਿਕਿਉਰਿਟੀ ਨਹੀਂ ਲਊ, ਪੰਜਾਬ ਤੱਕ ਦੀ ਸਿਕਿਉਰਿਟੀ ਉੱਥੇ ਲੈ ਗਿਆ, ਪੰਜਾਬ ਦੇ ਕਮਾਂਡੋ ਤੱਕ। ਭ੍ਰਿਸ਼ਟਾਚਾਰ ਦੇ ਨਾਂ ਤੇ ਪਾਰਟੀ ਬਣੀ ਤੇ ਅਰਬਾਂ ਖਰਬਾਂ ਦਾ ਭ੍ਰਿਸ਼ਟਾਚਾਰ ਸ਼ਰਾਬ ਘੁਟਾਲੇ 'ਚ ਕਰਕੇ ਜੇਲ੍ਹ ਗਏ ਕਿ ਨਹੀਂ? ਸਿਸੋਦੀਆ ਗਿਆ, ਕੇਜਰੀਵਾਲ ਗਿਆ ਔਰ ਸਤਿੰਦਰ ਜੈਨ ਗਿਆ। ਸਾਡੇ ਮਨ 'ਚ ਅੱਜ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਨਾ, ਬੜਾ ਖੁਸ਼ੀ ਮਹਿਸੂਸ ਕਰ ਰਿਹਾ ਵੀ ਆਮ ਆਦਮੀ ਦਿੱਲੀਓਂ ਹਾਰੀ ਹੈ, ਪਰ ਉਹਦਾ ਵੋਟ ਸਿਸਟਮ ਕੋਈ ਨਹੀਂ ਉੱਥੇ। ਉਹ ਆਪਦੀ ਪਾਰਟੀ ਨੂੰ ਜਿਤਾਉਣ ਗਿਆ ਸੀ।
ਦੇਖੋ, ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ, ਡਾਕਟਰ ਕਿਹੜੇ ਨੇ? ਸਾਡੇ ਲੋਕ ਹੀ ਨੇ। ਰੀੜ ਦੀ ਹੱਡੀ ਕਿਹੜੀ ਟੁੱਟੀ ਆ ਸੀਐਮ ਮਾਨ ਦੀ, ਉਹ ਵੀ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ, ਜਿਹੜੇ ਕਿ ਅਗਲੇ ਵਿਚਾਰ ਚਰਚਾ ਗਈ ਉਹ ਮੈਂ ਤੁਹਾਡੇ ਨਾਲ ਕਰੂੰਗਾ। ਰੀੜ ਦੀ ਹੱਡੀ ਭਗਵੰਤ ਮਾਨ ਦੀ ਅਰਵਿੰਦ ਕੇਜਰੀਵਾਲ ਹੈ। ਰੀੜ ਦੀ ਹੱਡੀ ਯਾਨੀ ਪੂਰੀ ਪਾਰਟੀ ਦਾ ਜਿਹੜਾ ਥੰਮ ਸੀ ਉਹ ਟੁੱਟ ਚੁੱਕਿਆ, ਉਹ ਬਿਖਰ ਚੁੱਕਿਆ। ਔਰ ਹੁਣ ਤੁਸੀਂ ਦੇਖੋ, ਪੰਜਾਬ ਦੇ ਮੁੱਖ ਮੰਤਰੀ ਨੂੰ ਲੋਕ ਤਾਂ ਇਹ ਵੀ ਕਹਿ ਰਹੇ ਨੇ, ਜਿਨ੍ਹਾਂ ਨੂੰ ਮੈਂ ਡਾਕਟਰ ਕਿਹਾ, ਇਹ ਸਾਡੇ ਲੋਕ ਨੇ ਪੰਜਾਬ ਦੇ, ਇਹ ਤਾਂ ਇਹ ਵੀ ਕਹਿ ਰਹੇ ਨੇ ਕਿ ਭਗਵੰਤ ਮਾਨ ਖੁਸ਼ੀ ਮਨਾ ਰਿਹਾ ਅਰਵਿੰਦ ਕੇਜਰੀਵਾਲ ਦੀ ਹਾਰ ਦੀ। ਇੱਕ ਪਾਸੇ ਦੁੱਖ ਮਨਾਉਂਦਾ ਕਿ ਮੈਨੂੰ ਬਹੁਤ ਸਾਰਾ ਦੁੱਖ ਹੋਇਆ ਪੰਜਾਬ ਦਾ ਮੁੱਖ ਮੰਤਰੀ, ਤਾਂ ਦੂਜੇ ਪਾਸੇ ਲੋਕ ਕਹਿ ਰਹੇ ਨੇ ਪੰਜਾਬ ਦੇ ਕਿ ਭਾਈ ਤੁਹਾਨੂੰ ਬਦਦੁਆ ਲੱਗੀ ਹੈ ਵੱਡੇ ਪੱਧਰ ਤੇ, ਯਾਨੀ ਤੁਸੀਂ ਲੋਕਾਂ ਦਾ ਘਾਣ ਕੀਤਾ ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ। ਦਿੱਲੀ ਦੇ ਲੋਕਾਂ ਨੂੰ ਜਦੋਂ ਪਤਾ ਲੱਗ ਗਿਆ ਸੀ ਕਿ ਅਰਵਿੰਦ ਕੇਜਰੀਵਾਲ ਨੇ ਬਹੁਤ ਸਾਰੇ ਕਰੋੜ ਦਾ, ਯਾਨੀ ਸੱਠ ਸੱਤਰ ਕਰੋੜ ਦਾ ਬੰਗਲਾ ਬਣਾ ਲਿਆ ਤੇ ਉਹਦੇ ਵਿੱਚ ਬਹੁਤ ਸਾਰੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲਾ ਰੱਖੀਆਂ ਨੇ, ਪਾ ਕੇ ਪੰਜ ਰੁਪਏ ਦਾ ਜੇਬ ਦੇ ਵਿੱਚ ਪੈਨ ਟੰਗ ਕੇ ਤੇ ਪਾ ਕੇ ਸੜੀਆਂ ਜਿਹੀਆਂ ਚੱਪਲਾਂ, ਉਹ ਕਹਿੰਦਾ ਮੈਂ ਆਮ ਆਦਮੀ ਆ। ਤੇ ਆਮ ਆਦਮੀ ਦੇ ਚਿਹਰਾ ਜਦੋਂ ਸਾਹਮਣੇ ਆਉਂਦਾ ਤੇ ਫਿਰ ਪੰਜਾਬ ਵਾਲੇ ਤੇ ਦਿੱਲੀ ਵਾਲਿਆਂ ਦੇ ਸਾਰਿਆਂ ਦੀਆਂ ਅੱਖਾਂ ਖੁੱਲ ਗਈਆਂ ਸੀ। ਤੇ ਹੁਣ ਪੰਜਾਬ ਦੇ ਜਿਹੜੇ ਲੋਕ ਨੇ, ਆਉਣ ਵਾਲੇ ਸਤਾਈ ਦੇ ਵਿੱਚ ਇਹਨਾਂ ਦਾ ਬਈ ਪੰਜਾਬ ਦੇ ਵਿੱਚੋਂ ਸੁਫੜਾ ਸਾਫ਼ ਕਰਨਗੇ। ਇਹ ਮੈਂ ਨਹੀਂ, ਪੰਜਾਬ ਦੇ ਲੋਕਾਂ ਦੀ ਆਵਾਜ਼ ਹੈ। ਤੁਹਾਡੀ ਕੀ ਪ੍ਰਤੀਕਿਰਿਆ ਤੁਸੀਂ ਵੀ ਦੱਸ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ, ਕਿਉਂਕਿ ਪੰਜਾਬ ਦੇ ਵਿੱਚੋਂ ਪਾਰਟੀ ਇਸ ਕਦਰ ਯਾਨੀ ਖਤਮ ਹੋਣੀ ਹੈ ਤੇ ਹੋ ਗਈ ਹੈ ਕਿ ਜਿਵੇਂ ਹੁਣ ਚਿੱਟੇ ਦੀ ਬਹਾਰ ਚਲਾਤੀ ਇਹਨਾਂ ਨੇ। ਇਹਨਾਂ ਨੇ ਦੇਖਿਆ ਕਿ ਇਕੱਲਾ ਪੈਸਾ ਹੀ ਮੁੱਖ ਹੈ, ਨਾ ਕਿਸੇ ਦੀ ਜ਼ਿੰਦਗੀ, ਨਾ ਕੋਈ ਮੇਨ ਮੁੱਦਾ, ਨਾ ਪਾਣੀਆਂ ਦਾ, ਨਾ ਚਿੱਟੇ ਦਾ, ਨਾ ਬੇਅਦਬੀਆਂ ਦਾ। ਇਹਨਾਂ ਨੇ ਸਿੱਖ ਕੌਮ ਦਾ ਯਾਨੀ ਵੱਡੇ ਪੱਧਰ ਤੇ ਘਾਣ ਕਰਤਾ। ਕੱਲ ਜਿਵੇਂ ਖਹਿਰਾ ਸਾਹਿਬ ਨੇ ਲੱਡੂ ਵੰਡੇ ਨੇ ਤੇ ਲੋਕ ਤਾਂ ਲੱਡੂ ਵੰਡ ਰਹੇ ਨੇ ਸ਼ਰੇਆਮ ਵੀਡੀਓ ਪਾ ਕੇ। ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਵੀ ਭਾਈ ਅਮਰਪਾਲ ਸਿੰਘ ਨੂੰ, ਬਾਕੀ ਸਾਥੀਆਂ ਨੂੰ ਤੁਸੀਂ ਐਨਐਸਏ ਲਾ ਕੇ ਨਜਾਇਜ਼ ਧੱਕੇ ਦੇ ਨਾਲ ਡਿਬਰੂਗੜ੍ਹ ਦੇ ਵਿੱਚ ਭੇਜਿਆ, ਉਹੀ ਤੁਹਾਡੇ ਉੱਤੇ ਉਹਨਾਂ ਦਾ ਜਿਹੜਾ ਪਾਪ ਕਰਿਆ ਉਹ ਤੁਹਾਡੇ ਮੂਹਰੇ ਆ ਰਿਹਾ। ਤੁਹਾਡੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਵੀ ਹੁਣ ਡਿੱਗਣ ਜਾ ਰਹੀ ਹੈ, ਬਿਲਕੁਲ ਖਤਮ ਹੋਣ ਜਾ ਰਹੀ ਹੈ। ਜ਼ੀਰੋ ਪੁਆਇੰਟ ਤੇ ਭਗਵੰਤ ਮਾਨ ਆ ਗਿਆ, ਜ਼ੀਰੋ ਪੁਆਇੰਟ ਤੇ ਕੇਜਰੀਵਾਲ ਤਾਂ ਜਮਾਂ ਨੰਗਾ ਚਿੱਟਾ ਹੀ ਕਰ ਦਿੱਤਾ ਹੈ, ਉਹਨੂੰ ਤਾਂ ਅਸਤੀਫਾ ਵੀ ਲੈ ਲਿਆ। ਤੇ ਹੁਣ ਜਿਹੜਾ ਅਸਤੀਫਾ ਕਿਹੜਾ ਰਹਿ ਗਿਆ ਦੇਣ ਵਾਲਾ, ਹੈੱਡ ਹੈ ਨਾ ਜਿਹੜਾ, ਸੁਪਰੀਮੋ ਦਾ ਜਿਹੜਾ ਅਹੁਦਾ ਹੈ, ਉਸ ਤੋਂ ਵੀ ਅਸਤੀਫਾ ਦੇਣਾ ਚਾਹੀਦਾ। ਅਰਵਿੰਦ ਕੇਜਰੀਵਾਲ ਨੂੰ ਸ਼ਰਮ ਨਾਲ ਡੁੱਬ ਕੇ ਮਰਨਾ ਚਾਹੀਦਾ, ਕਿਉਂਕਿ ਸ਼ਰਾਬ ਦੇ ਘੁਟਾਲਿਆਂ ਦੇ ਵਿੱਚ ਫੜਿਆ ਜਾਣ ਵਾਲਾ ਇਹਦਾ ਗੁਰੂ ਹੈ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ। ਤਾਂ ਹੁਣ ਅਰਵਿੰਦ ਕੇਜਰੀਵਾਲ ਨੂੰ ਆਪਣੇ ਆਪ ਹੀ ਹੱਥ ਖੜੇ ਕਰਕੇ ਆਪਦਾ ਕਬੂਲਨਾਮਾ ਕਰ ਲੈਣਾ ਚਾਹੀਦਾ ਕਿ ਭਾਈ ਮੈਂ ਬਿਲਕੁਲ ਯਾਨੀ ਕਦੇ ਵੀ ਨਜ਼ਰ ਨਹੀਂ ਆਊਂਗਾ। ਕਿਉਂ? ਕਿਉਂਕਿ ਆਉਣ ਵਾਲੇ ਟਾਈਮ 'ਚ ਵੈਸੇ ਹੀ ਇਹਨਾਂ ਦਾ ਸੁਫੜਾ ਸਾਫ਼ ਹੋ ਜਾਣਾ। ਤੁਹਾਨੂੰ ਇਹ ਪਾਰਟੀ ਦਾ ਨਾਮੋ ਨਿਸ਼ਾਨ ਹਿੰਦੁਸਤਾਨ ਦੇ ਪੱਧਰ ਤੇ ਨਹੀਂ ਦਿਖਣਾ ਤੇ ਯਾਦ ਕਰਨਗੇ ਇਹ ਲੋਕ ਕਿ ਅਸੀਂ ਲੋਕਾਂ ਦੇ ਨਾਲ ਵੱਡਾ ਘਾਣ ਕਰਿਆ, ਨੌਜਵਾਨੀ ਚਿੱਟੇ ਨਾਲ ਮਾਰਤੀ ਹੈ, ਦਿੱਲੀ ਦੇ ਲੋਕਾਂ ਨੂੰ ਤੁਸੀਂ ਲੁੱਟ ਕੇ ਖਾ ਗਏ ਹੋ ਔਰ ਦੂਜੇ ਪਾਸੇ ਪੰਜਾਬ ਦੀ ਜਨਤਾ ਰੋ ਰਹੀ ਹੈ। ਤੁਹਾਨੂੰ ਮੁੱਖ ਮੰਤਰੀ ਬਣਾ ਕੇ ਮੈਨੂੰ ਐਂ ਲੱਗਦਾ ਵੀ ਲੋਕ ਕੰਧਾਂ 'ਤੇ ਟੱਕਰਾਂ ਮਾਰਦੇ ਨੇ ਵੀ ਕਿਹੋ ਜਿਹਾ ਬੰਦਾ, ਸ਼ਰਾਬੀ ਬੰਦਾ ਅਸੀਂ ਮੁੱਖ ਮੰਤਰੀ ਚੁਣ ਲਿਆ। ਆਉਣ ਵਾਲੇ ਸਾਲਾਂ ਦੇ ਵਿੱਚ ਬਿਲਕੁਲ ਨਿਖੇਧੀ ਤੇ ਮਾੜੀ ਸਾਬਤ ਹੋਣਾ। ਹਲੇ ਹੋਰ ਵੀ ਹੋਰ ਵੀ ਦੇਖੋਗੇ ਇਹਨਾਂ ਦੇ ਕਾਰਨਾਮੇ। ਤਾਂ ਪੰਜਾਬ ਵਾਲੇ, ਹੁਣ ਤੁਹਾਨੂੰ ਅਪੀਲ ਹੈ, ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਦੇਣਾ ਜੀ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਗਰੁੱਪਾਂ ਵਿੱਚ ਸ਼ੇਅਰ ਕਰਨਾ। ਧੰਨਵਾਦ।